ਇੱਥੇ ਪਹਿਲੇ ਇੰਨੇ ਮਾੜੇ ਹਾਲਾਤ ਸੀਗੇ ਕਿ ਸਾਡੀ ਧੀਆਂ ਭੈਣਾਂ ਦਾ ਲੰਘਣਾ ਔਖਾ ਸੀਗਾ, ਬਹੁਤ ਜ਼ਿਆਦਾ ਔਖਾ ਸੀ। ਹੁਣ ਉਦੋਂ ਦੇ ਭਗਵੰਤ ਮਾਨ ਜੀ ਆਏ ਆ, ਉਸ ਹਿਸਾਬ ਨੂੰ ਦੇਖਦੇ ਹੋਏ ਬਹੁਤ ਹਾਲਾਤ ਠੀਕ ਹੋ ਚੁੱਕੇ।
ਅਸੀਂ ਚਿੱਟੇ ਵਾਲਾ ਜਿਹੜਾ ਸਾਰਾ ਨੈਕਸਸ ਹੈ, ਉਹ ਤੋੜ ਕੇ ਰੱਖ ਦਿਆਂਗੇ।
ਪਹਿਲੇ ਹਾਲਾਤ ਬਹੁਤ ਗਲਤ ਸੀਗੇ। ਅਸੀਂ ਤਾਂ ਇਹੀ ਕਹਿੰਦੇ ਕਿ ਅੱਗੇ ਵੀ ਹਾਲਾਤ ਇੰਨੇ ਚੰਗੇ ਹੋਣ ਭਗਵੰਤ ਮਾਨ ਦੇ ਰਾਜ 'ਚ ਕਿ ਸਾਡੀਆਂ ਧੀਆਂ ਭੈਣਾਂ ਬਾਹਰ ਚੰਗੀ ਤਰ੍ਹਾਂ ਖੁੱਲੇ ਦਿਲ ਨਾਲ ਆ ਜਾਣ ਸਕਣ। ਡਿਊਟੀਆਂ ਤੇ ਵੀ ਜਾਂਦੇ ਤਾਂ ਟੀਚਰਾਂ ਕਰਦੇ ਸੀ, ਡਿਊਟੀ ਤੋਂ ਘਰੇ ਆਉਂਦੇ ਤਾਂ ਤਾਂ ਟੀਚਰਾਂ ਹੁੰਦੀਆਂ ਸੀ, ਗਲਤ ਲਫ਼ਜ਼ ਬੋਲਦੇ ਸੀਗੇ ਨਸ਼ੇੜੀ ਖੜ ਖੜ ਕੇ। ਇਸ ਕਾਰਨ ਸਾਡੀ ਧੀਆਂ ਭੈਣਾਂ ਬਾਹਰ ਨਹੀਂ ਆ ਜਾ ਸਕਦੀਆਂ ਸੀ। ਸਾਨੂੰ ਪਹਿਲੇ ਇੰਨੇ ਜੇ ਅਸੀਂ ਰੋਕਦੇ ਸੀ, ਸਾਨੂੰ ਗਾਲਾਂ ਕੱਢਦੇ ਸੀ, ਸਾਡੇ ਨੁਕਸਾਨ ਕਰਦੇ ਸੀ। ਮੇਰੀ ਦੁਕਾਨ ਤੇ ਦੋ ਵਾਰੀ ਅੱਗ ਲੱਗ ਚੁੱਕੀ। ਦੁਕਾਨ 'ਚ ਇੰਨੀ ਭਿਆਨਕ ਅੱਗ ਲੱਗੀ ਸੀ ਨਾ ਕਿ ਚਾਰ ਗਾੜੀਆਂ ਆਈਆਂ ਸੀ ਬੁਝਾਉਣ ਵਾਲੀਆਂ, ਚਾਰ। ਮੇਰੇ ਦਿਲ ਨੂੰ ਪੁੱਛ ਕੇ ਦੇਖੋ ਕਿੰਨਾ ਮੇਰਾ ਨੁਕਸਾਨ ਹੋਇਆ। ਨਸ਼ੇ ਕਰਕੇ ਮਾਵਾਂ ਦੇ ਪੁੱਤ ਮਰਦੇ, ਭੈਣਾਂ ਦੇ ਭਰਾ ਮਰਦੇ, ਜਨਾਨੀਆਂ ਦੇ ਪਤੀ ਮਰਦੇ ਆ। ਵੀ ਤੁਸੀਂ ਨਾ ਇਹ ਕੰਮ ਕਰੋ, ਨਾ ਹਟ ਜਾਓ, ਇਹ ਕੰਮ ਕਰਨਾ ਤਾਂ ਬਿਲਕੁਲ ਦੂਰ ਹੋ ਲਓ। ਉਸ ਤੋਂ ਬਾਅਦ ਫਿਰ ਮੇਰੀ ਦੁਕਾਨ ਤੋਂ ਦੂਜੀ ਵਾਰ ਆਗ ਲਗਾਈ। ਗਰੀਬਣੀ ਹੈ ਮੈਂ, ਆਪਣਾ ਟਾਈਮ ਪਾਸ ਕਿਵੇਂ ਕਰਾਂ, ਆਪਣੀ ਫੈਮਿਲੀ ਨੂੰ ਕਿਵੇਂ ਸੰਭਾਲਾਂ? ਹੁਣ ਸਾਨੂੰ ਇੰਨਾ ਚੰਗਾ ਮਹਿਸੂਸ ਹੁੰਦਾ ਨਾ, ਬਹੁਤ ਚੰਗਾ ਮਹਿਸੂਸ ਹੁੰਦਾ ਕਿ ਹਾਂ ਹੁਣ ਸਾਡੇ ਧੀਆਂ ਭੈਣਾਂ ਸਾਨੂੰ ਲੱਗਦਾ ਹੈ ਹਾਂ ਹੁਣ ਸੇਫ ਨੇ ਬਿਲਕੁਲ। ਬਸ ਅਸੀਂ ਭਗਵੰਤ ਮਾਨ ਦੀ ਚ ਇਹੀ ਕਿ ਚਾਹੁੰਦੇ ਆ ਕਿ ਅੱਗੇ ਵੀ ਸਾਡਾ ਇੱਦਾਂ ਹੀ ਸਾਥ ਦੇਵੇ, ਇੱਦਾਂ ਹੀ ਸਾਡੇ ਸਿਰ ਤੇ ਹੱਥ ਰੱਖੇ ਕਿ ਅਸੀਂ ਆਪਣੀ ਧੀਆਂ ਭੈਣਾਂ ਨੂੰ ਸੇਫ ਰੱਖ ਸਕੀਏ।